roopnagar ਦੀ ਅਦਾਲਤ ਵੱਲੋਂ ਅੱਜ ਇੱਕ ਇਤਿਹਾਸਕ ਫੈਸਲਾ ਕਰਦੇ ਹੋਏ ਲਗਭਗ ਛੱਬੀ ਸਾਲ ਪੁਰਾਣੇ ਅੱਤਵਾਦ ਦੇ ਸਮੇਂ ਦੇ ਇੱਕ ਪੁਲਿਸ ਮੁਲਾਜ਼ਮ ਦੀ ਮੌਤ ਦੇ ਸਬੰਧ 'ਚ ਇੱਕ ਸਾਬਕਾ ਐਸਪੀ ਹਰਪਾਲ ਸਿੰਘ ਸਮੇਤ ਦਸ ਪੁਲਿਸ ਮੁਲਾਜ਼ਮਾਂ ਤੇ ਇੱਕ ਮਹਿਲਾ ਮਹਿੰਦਰ ਕੌਰ ਤੇ ਕਤਲ ਦੇ ਚਾਰਜ ਫਰੇਮ ਕਰ ਦਿੱਤੇ ਨੇ ਤੇ ਮੁਲਜ਼ਮਾਂ ਦੀਆਂ ਜ਼ਮਾਨਤਾਂ ਵੀ ਰੱਦ ਕਰ ਦਿੱਤੀਆਂ ਨੇ। ਇਹ ਫੈਸਲਾ ਰੋਪੜ ਦੀ ਐਡੀਸ਼ਨਲ ਸੈਸ਼ਨ ਕੋਰਟ ਵੱਲੋਂ ਸੁਣਾਇਆ ਗਿਆ। ਜ਼ਿਕਰਯੋਗ ਹੈ ਕਿ ਇੱਕ ਪੁਲਿਸ ਮੁਲਾਜ਼ਮ ਪਰਮਜੀਤ ਸਿੰਘ ਉੱਨੀ ਸੌ ਤਰਾਨਵੇਂ 'ਚ ਮਾਰਿਆ ਗਿਆ ਸੀ, ਜਿਸ ਤੇ ਉਸ ਸਮੇਂ ਪੁਲਿਸ ਨੇ ਐਨਕਾਊਂਟਰ 'ਚ ਕ੍ਰਾਸ ਫਾਇਰਿੰਗ ਦੌਰਾਨ ਮੌਤ ਸੰਬੰਧੀ ਰਿਪੋਰਟ ਦਰਜ ਕੀਤੀ ਸੀ, ਜਦਕਿ ਉਸ ਪੁਲਿਸ ਮੁਲਾਜ਼ਮ ਦੇ ਮੌਤ ਦੇ ਸਬੰਧ 'ਚ ਉਸ ਦੇ ਪਰਿਵਾਰ ਵਾਲਿਆਂ ਵੱਲੋਂ ਕੋਰਟ 'ਚ ਅਰਜ਼ੀ ਦਿੱਤੀ ਗਈ ਸੀ ਕਿ ਉਸ ਦੀ ਮੌਤ ਐਨਕਾਊਂਟਰ ਨਹੀਂ ਬਲਕਿ ਉਸ ਦਾ ਕਤਲ ਕੀਤਾ ਗਿਆ ਹੈ, ਜਿਸ ਤੇ ਅਦਾਲਤ ਨੇ ਬੀਤੇ ਦਿਨੀ ਇਹ ਫੈਸਲਾ ਸੁਣਾਇਆ।
ਅੱਜ ਆਨਰੇਬਲ ਆਪਣੇ ਰਵਦੀਪ ਸਿੰਘ ਹੁੰਡਲ ਜੱਜ ਸਾਹਿਬ ਜੀ ਨੇ ਇਹਨਾਂ ਦੀ ਬੇਲ ਐਪਲੀਕੇਸ਼ਨ ਡਿਸਮਿਸ ਕਰਤੀ ਹੈ ਮੁਲਜ਼ਮਾਂ ਦੀ ਸਾਰਿਆਂ ਦੀ, ਤੇ ਜਿਹੜੇ ਇਹਨਾਂ ਤੇ ਤਿੰਨ ਸੌ ਦੋ, ਇੱਕ ਸੌ ਉਣੰਜਾ, ਇੱਕ ਸੌ ਵੀਹ ਬੀ ਦਾ ਚਾਰਜ ਫਰੇਮ ਕਰਕੇ ਐਵੀਡੈਂਸ ਤੇ ਲਗਾ ਦਿੱਤਾ ਕੇਸ ਇਹ।
ਅੱਛਾ ਜੀ, ਅੱਗੇ ਕੀ ਹੋਏਗਾ ਇਸ ਕੇਸ ਦਾ ਮਤਲਬ?
ਅੱਗੇ ਹੁਣ ਗਵਾਹੀਆਂ ਚੱਲਣਗੀਆਂ ਜੀ, ਤੇ ਉਸ ਤੋਂ ਬਾਅਦ ਫਿਰ ਅਗਲੀ ਕਾਰਵਾਈ ਚੱਲੇਗੀ ਜੀ ਕੇਸ ਦੀ। ਬੇਲ ਐਪਲੀਕੇਸ਼ਨ ਫਿਲਹਾਲ ਲਈ ਇਹਨਾਂ ਦੀ ਡਿਸਮਿਸ ਹੈ ਤੇ ਮੁਲਜ਼ਮ ਸਾਰੇ ਕਸਟਡੀ 'ਚ ਹੈਗੇ।
ਠੀਕ ਹੈ। ਅਸੀਂ ਭਾਜੀ ਜਿਹੜਾ ਅੱਜ ਪੇਸ਼ੀ ਹੋਈ, ਤੁਸੀਂ ਖੁਸ਼ ਹੋ ਕੋਰਟ ਦੇ ਉਹਦੇ ਤੇ?
ਮੈਂ ਪਰਮਜੀਤ ਦਾ ਭਰਾ ਹੈ ਜੀ, ਮ੍ਰਿਤਕ ਪਰਮਜੀਤ ਦਾ ਭਰਾ ਹੈ।
ਅੱਛਾ ਜੀ।
ਉਹਨਾਂ ਦੀ ਅੱਜ ਪੇਸ਼ੀ ਤੀ ਜੀ, ਜਿਹਦੇ 'ਚ ਜੱਜ ਸਾਹਿਬ ਨੇ ਤਿੰਨ ਸੌ ਦੋ ਦਾ ਚਾਰਜ ਲਾ ਕੇ ਦੋਸ਼ੀਆਂ ਦੀ ਬੇਲ ਰਿਜੈਕਟ ਕਰਤੀ ਆ। ਸਾਨੂੰ ਹੁਣ ਆਸ ਆ ਵੀ ਸਾਨੂੰ ਇਨਸਾਫ ਮਿਲੂਗਾ ਜੀ।
ਤੁਸੀਂ ਖੁਸ਼ ਹੋ ਕੋਰਟ ਦੇ ਫੈਸਲੇ ਤੋਂ?
ਹਾਂਜੀ, ਅਸੀਂ ਬਹੁਤ ਖੁਸ਼ ਹਾਂ।
ਨਾਮ ਕੀ ਹੈ ਆਪਣਾ?
ਰਣਧੀਰ ਸਿੰਘ ਮੇਰਾ ਨਾਮ।
ਖੈਰ, ਹੁਣ ਛੱਬੀ ਸਾਲ ਪੁਰਾਣੇ ਇਸ ਮਾਮਲੇ 'ਚ ਹੁਣ ਕਿਤੇ ਜਾ ਕੇ ਨਵਾਂ ਮੋੜ ਆਇਆ ਹੈ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਇਨਸਾਫ ਮਿਲਣ ਦੀ ਆਸ ਬਚੀ ਹੈ। ਵੇਖਣ ਵਾਲੀ ਗੱਲ ਹੈ ਕਿ ਅੱਗੇ ਅਦਾਲਤ ਵੱਲੋਂ ਇਸ ਮਾਮਲੇ ਤੇ ਕੀ ਫੈਸਲਾ ਸੁਣਾਇਆ ਜਾਂਦਾ ਹੈ। roopnagar ਤੋਂ ਸੁਰਜੀਤ ਗਾਂਧੀ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।